ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜੋਤ MG IMMIGRATION ਕਾਦੀਆਂ ਤੋਂ। ਅੱਜ ਦੋ ਯੂਕੇ ਟੂਰਿਸਟ ਵੀਜ਼ਾ ਦੇ ਅਸੀਂ ਸਟੈਂਪ ਹੋਏ ਪਾਸਪੋਰਟ ਰਿਸੀਵ ਕੀਤੇ ਨੇ। ਇੱਕ ਪਾਸਪੋਰਟ ਤਾਂ ਡਿਲੀਵਰ ਹੋ ਗਿਆ, ਦੂਜਾ ਪਾਸਪੋਰਟ ਜਿਹੜਾ ਇੱਕ ਦੋ ਘੰਟੇ ਤੱਕ ਉਹ ਵੀ ਡਿਲੀਵਰ ਹੋ ਜਾਣਾ। ਉਹਦੀ ਅਸੀਂ ਨੈਕਸਟ ਵੀਡੀਓ ਵਿੱਚ ਆਪਾਂ ਪ੍ਰੋਫਾਈਲ ਡਿਸਕਸ ਕਰਾਂਗੇ। ਇਹਨਾਂ ਦੀ ਪ੍ਰੋਫਾਈਲ ਦੀ ਜੇ ਗੱਲ ਕਰੀਏ, ਇਹਨਾਂ ਦੀ ਡੇਟ ਆਫ ਬਰਥ ਦੋ ਹਜ਼ਾਰ ਤਿੰਨ ਦੀ, ਯਾਨੀ ਕਿ ਸਿਰਫ ਬਾਈ ਸਾਲ ਇਹਨਾਂ ਦੀ ਉਮਰ ਸੀ ਤੇ ਇਹ ਬਿਲੋਂਗ ਕਰਦੇ ਨੇ ਅੰਮ੍ਰਿਤਸਰ ਤੋਂ। ਸੋ ਜੇਕਰ ਤੁਹਾਡੀ ਵੀ ਉਮਰ ਦੋ ਹਜ਼ਾਰ ਪੰਜ ਤੱਕ ਹੈਗੀ ਹੈ, ਯਾਨੀ ਕਿ ਵੀਹ ਪਲੱਸ ਹੈਗੀ ਆ, ਆਪਣਾ ਯੂਕੇ ਦਾ ਟੂਰਿਸਟ ਵੀਜ਼ਾ ਹਾਸਲ ਕਰਨਾ ਚਾਹੁੰਦੇ ਹੋ ਤਾਂ ਹੇਠ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਜ਼ਰੂਰ ਡਿਸਕਸ ਕਰੋ। ਬਾਰਾਂ ਮਈ ਨੂੰ ਇਹਨਾਂ ਦੀ ਅਸੀਂ ਪ੍ਰੋਫਾਈਲ ਬਾਇਓਮੈਟ੍ਰਿਕ ਕਰਵਾਈ ਸੀ ਤੇ ਛੱਬੀ ਮਈ ਨੂੰ ਇਹਨਾਂ ਦਾ ਵੀਜ਼ਾ ਆ ਗਿਆ, ਯਾਨੀ ਕਿ ਸਿਰਫ ਤੇਰਾਂ ਚੌਦਾਂ ਦਿਨ ਦੇ ਵਿੱਚ ਵਿੱਚ ਇਹਨਾਂ ਦਾ ਵੀਜ਼ਾ ਆ ਗਿਆ। ਸੋ ਜੇਕਰ ਤੁਸੀਂ ਵੀ ਆਪਣਾ ਯੂਕੇ ਦਾ ਟੂਰਿਸਟ ਵੀਜ਼ਾ ਹਾਸਲ ਕਰਨਾ ਚਾਹੁੰਦੇ ਹੋ ਤੇ ਹੇਠ ਦਿੱਤੇ ਹੋਏ ਨੰਬਰ ਤੇ ਜ਼ਰੂਰ ਡਿਸਕਸ ਕਰੋ। ਨੈਕਸਟ ਵੀਡੀਓ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਓ। ਦੂਜੇ ਪਾਸਪੋਰਟ ਨੂੰ ਅਸੀਂ ਰਿਸੀਵ ਕਰਕੇ ਵੀਜ਼ਾ ਸਟੈਂਪ ਜਿਹੜਾ ਤੁਹਾਡੇ ਨਾਲ ਅਸੀਂ ਉਹਨਾਂ ਦੀ ਪ੍ਰੋਫਾਈਲ ਦੀ ਡਿਸਕਸ ਨੈਕਸਟ ਵੀਡੀਓ ਵਿੱਚ ਕਰਦੇ ਹਾਂ। ਧੰਨਵਾਦ।